ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਫੇਸਬੁੱਕ ਪੇਜ ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਅੱਜ ਦਾ ਵਿਸ਼ਾ ਲੋਕ ਕਾਵਿ ਸਿੱਠਣੀਆਂ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਸਿੱਠਣੀਆਂ ਕਿਸ ਨੂੰ ਕਹਿੰਦੇ ਨੇ ਤੇ ਇਸ ਦੀ ਵਰਤੋਂ ਕਦੋਂ ਕੀਤੀ ਜਾਂਦੀ ਹੈ, ਇਸ ਦੇ ਬਾਰੇ ਜਾਣਕਾਰੀ ਦਾਂਗੀ। ਸਿੱਠਣੀਆਂ ਸਿੱਠਣੀਆਂ ਲੋਕ ਕਾਵਿ ਰੂਪ ਵਿਆਹ ਦੀਆਂ ਰਸਮਾਂ ਨਾਲ ਸੰਬੰਧਿਤ ਹੈ। ਇਹ ਔਰਤਾਂ ਦੇ ਲੋਕ ਗੀਤ ਹਨ। ਸਿੱਠਣੀਆਂ ਇੱਕ ਤਰ੍ਹਾਂ ਦੇ ਲੋਕ ਗੀਤ ਹਨ। ਗਾਲੀ ਗਲੋਚ ਤੇ ਮਖੌਲ ਦੇ ਗੀਤਾਂ ਨੂੰ ਸਿੱਠਣੀਆਂ ਆਖਦੇ ਹਨ। ਸਿੱਠ ਦਾ ਅਰਥ ਮਰਕਰੀ ਜਾਂ ਮਖੌਲ ਹੁੰਦਾ ਹੈ। ਸਿੱਠਣੀਆਂ ਇੱਕ ਤਰ੍ਹਾਂ ਮਿੱਠੀਆਂ ਗਾਲ੍ਹਾਂ ਹਨ। ਇਹ ਹਾਸ-ਰਸ ਨਾਲ ਭਰਪੂਰ ਹੋਣ ਕਾਰਨ ਮਾਹੌਲ ਨੂੰ ਸਾਵਾਂ ਤੇ ਸੁਖਾਵਾਂ ਬਣਾ ਦਿੰਦੀਆਂ ਹਨ। ਸਿੱਠਣੀਆਂ ਮਿੱਠੀਆਂ ਗਾਲ੍ਹਾਂ ਹਨ ਜੋ ਵਿਆਹ ਵਾਲੇ ਘਰ ਦੇ ਮਾਹੌਲ ਨੂੰ ਹੋਰ ਵੀ ਵਧੀਆ ਬਣਾ ਦਿੰਦੀਆਂ ਹਨ। ਵਿਆਹ ਦਾ ਮੌਕਾ ਸਿੱਠਣੀਆਂ ਦਿੰਦੀਆਂ ਔਰਤਾਂ ਨੂੰ ਸਦਾਚਾਰਕ ਬੰਦੇਜਾਂ ਤੇ ਸੰਕੋਚਾਂ ਤੋਂ ਕੁਝ ਖੁੱਲ੍ਹ ਦੇ ਦਿੰਦਾ ਹੈ। ਜਿਹੜੇ ਬੰਧਨ ਔਰਤਾਂ 'ਤੇ ਲਗਾਏ ਜਾਂਦੇ ਹਨ, ਉਹਨਾਂ ਤੋਂ ਖੁੱਲ੍ਹ ਮਿਲ ਜਾਂਦੀ ਹੈ। ਸਿੱਠਣੀਆਂ ਵਿੱਚ ਆਮ ਤੌਰ 'ਤੇ ਮੁੰਡੇ ਵਾਲਿਆਂ ਦੇ ਪਹਿਰਾਵੇ, ਖਾਣ ਪੀਣ ਦੀਆਂ ਆਦਤਾਂ ਤੇ ਰੰਗ ਰੂਪ 'ਤੇ ਟਕੋਰਾਂ ਕੱਸੀਆਂ ਜਾਂਦੀਆਂ ਹਨ। ਇਸ ਵਿੱਚ ਤਾਅਨੇ ਮਿਹਣੇ ਤੇ ਭੰਡੀ ਆਦਿ ਮੁੱਖ ਰੂਪ ਵਿੱਚ ਪ੍ਰਯੋਗ ਹੁੰਦੇ ਹਨ। ਤਾਅਨੇ ਮਿਹਣੇ ਤੇ ਕਿਸੇ ਦੀ ਭੰਡੀ ਕਰਨਾ ਸਿੱਠਣੀਆਂ ਦੇ ਵਿੱਚ ਹੁੰਦਾ ਹੈ। ਸਿੱਠਣੀਆਂ ਨਾਨਕਿਆਂ ਦਾਦਕਿਆਂ ਵਿੱਚ ਵੀ ਚੱਲਦੀਆਂ ਹਨ ਤੇ ਜੰਝ ਵਿੱਚ ਆਏ ਲੋਕਾਂ ਜਾਂ ਜਵਾਈ ਭਾਈ ਲਈ ਵੀ ਪ੍ਰਯੋਗ ਹੁੰਦੀਆਂ ਹਨ। ਜਦੋਂ ਨਾਨਕਾ ਮੇਲ ਆਉਂਦਾ ਹੈ ਤਾਂ ਉਹਨਾਂ ਨਾਨਕਿਆਂ ਤੇ ਦਾਦਕਿਆਂ ਵਿੱਚ ਸਿੱਠਣੀਆਂ ਆਹਮੋ ਸਾਹਮਣੀਆਂ ਦਿੱਤੀਆਂ ਜਾਂਦੀਆਂ ਹਨ। ਕੁਝ ਉਦਾਹਰਨਾਂ ਹਨ: ਬੀਬੀ ਲਾਡਲੀ ਨੀ, ਰੋਟੀ ਪਿੱਛੋਂ ਮੰਗੇ ਖੀਰ, ਬੀਬੀ ਦਾ ਬਾਪੂ ਐਂ ਬੈਠਾ ਜਿਉਂ ਰਾਜਿਆਂ ਵਿੱਚ ਵਜ਼ੀਰ। ਵਾਹ ਵਾਹ ਨੀ ਚਰਖਾ ਚਮਕਦਾ, ਹੋਰ ਤਾਂ ਲਾੜਾ ਚੰਗਾ ਭਲਾ, ਢਿੱਡ ਉਸਦਾ ਲਮਕਦਾ। ਸਿੱਠਣੀ ਹੈ ਲਾੜੇ 'ਤੇ। ਜਾਂਝੀ ਉਸ ਪਿੰਡੋਂ ਆਏ ਜਿੱਥੇ ਰੁੱਖ ਵੀ ਨਾ, ਇਹਨਾਂ ਦੇ ਤੌੜਿਆਂ ਵਰਗੇ ਮੂੰਹ ਉੱਤੇ ਮੁੱਛ ਵੀ ਨਾ। ਜਾਂਝੀਆਂ ਨੂੰ ਸਿੱਠਣੀ ਦਿੱਤੀ ਜਾ ਰਹੀ ਹੈ। ਵਾਹ ਵਾਹ ਨੀ ਚਰਖੇ ਪੀੜ੍ਹੀਆਂ, ਹੋਰ ਤਾਂ ਕੁੜਮ ਚੰਗਾ ਭਲਾ, ਅੱਖਾਂ ਟੀਰਮ ਟੀਰੀਆਂ। ਮੁੰਡੇ ਦੇ ਪਿਓ 'ਤੇ ਸਿੱਠਣੀ ਹੈ।
ਲਾੜਿਆ ਪੱਗ ਟੇਢੀ ਨਾ ਬੰਨ੍ਹ ਵੇ, ਸਾਨੂੰ ਹੀਨਤ ਆਵੇ। ਤੇਰੀ ਬੇਬੇ ਵੇ ਉਦਲੀ, ਸਾਡੇ ਮਹਿਲਾਂ ਨੂੰ ਆਵੇ। ਇਹ ਜਿਹੜੀ ਸਿੱਠਣੀ ਹੈ, ਉਸ ਦੀ ਮਾਂ ਨਾਲ ਸੰਬੰਧਿਤ ਹੈ। ਇਸ ਤਰ੍ਹਾਂ ਹੋਰ ਅਨੇਕਾਂ ਸਿੱਠਣੀਆਂ ਹਨ, ਜਿਸ ਵਿੱਚ ਮੁੰਡੇ ਦੇ ਪਰਿਵਾਰ, ਉਸਦੇ ਭੈਣ ਭਰਾ, ਉਸਦੇ ਪਿਓ ਨੂੰ ਸੰਬੋਧਨ ਕਰਕੇ ਬੋਲੀਆਂ ਜਾਂਦੀਆਂ ਹਨ। ਕਿਰਪਾ ਕਰਕੇ ਮੇਰੇ ਪੇਜ ਨੂੰ ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।